ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲ ਰਿਹਾ। ਅੱਜ ਸੁਨੀਲ ਜਾਖੜ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਡੱਲੇਵਾਲ ਸਾਹਿਬ ਦੀ ਸਿਹਤ ਤੇ ਜ਼ਿਆਦਾ ਚਿੰਤਤ ਹੈਗੇ ਆ, ਉਹਨਾਂ ਦੀ ਜਾਨ ਬਚਾਉਣ ਦੀ ਗੱਲ ਕਰਨੀ ਚਾਹੀਦੀ ਆ। ਮੈਂ ਕਹਿੰਦਾ ਸਾਰੀ ਪੰਜਾਬ ਦੀ ਭਾਜਪਾ ਨੂੰ ਇਕੱਠੀ ਹੋ ਕੇ ਦਿੱਲੀ ਜਾਣਾ ਚਾਹੀਦਾ। ਉਹਦੇ ਨਾਲ ਵੀ ਵੱਧ ਜ਼ਰੂਰੀ ਇੱਕ ਗੱਲ ਹੈਗੀ ਆ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਿੱਦ ਨੂੰ ਛਡਾਉਣਾ, ਦੇਸ਼ ਦੇ ਗ੍ਰਹਿ ਮੰਤਰੀ ਦੀ ਜਿੱਦ ਨੂੰ ਛਡਾਉਣਾ। ਉਹ ਕੱਲੀ ਕਾਰਪੋਰੇਟ ਦੀ ਨਾ ਸੁਣਨ, ਦੇਸ਼ ਦੇ ਅੱਸੀ ਕਰੋੜ ਕਿਸਾਨਾਂ ਮਜ਼ਦੂਰਾਂ ਦੀ ਗੱਲ ਸੁਣਨ ਤੇ ਮਸਲੇ ਹੱਲ ਕਰਨ। ਜੇ ਮਸਲੇ ਹੱਲ ਕਰ ਦੋਗੇ, ਡੱਲੇਵਾਲ ਸਾਹਿਬ ਦੀ ਜਾਨ ਬਚ ਜੂਗੀ। ਪਰ ਦੂਜੀ ਉਹਨਾਂ ਨੇ ਗੱਲ ਕਹੀ ਵੀ ਜਿੰਨੀ ਵੀ ਸਿਆਸੀ ਪਾਰਟੀਆਂ ਜਾ ਰਹੀਆਂ ਨੇ, ਉਹ ਰਾਜਨੀਤੀ ਕਰ ਰਹੀਆਂ ਨੇ ਇਸ ਮੁੱਦੇ ਤੇ। ਠੀਕ ਆ, ਇਹ 'ਚ ਕੋਈ ਦੋ ਰਾਏ ਨਹੀਂ, ਪਰ ਜਾਖੜ ਸਾਹਿਬ, ਤੁਹਾਡਾ ਬਿਆਨ ਵੀ ਰਾਜਨੀਤੀ ਤੋਂ ਪ੍ਰੇਰਿਤ ਆ, ਤੁਸੀਂ ਵੀ ਰਾਜਨੀਤੀ ਕਰ ਰਹੇ ਹੋ। ਜਿਹੜੀ ਤੁਸੀਂ ਤੀਜਾ ਗੱਲ ਕਹੀ ਵੀ ਪੰਜਾਬੀਆਂ ਨੂੰ ਆਪਣੀਆਂ ਮੰਗਾਂ ਵੱਲ ਧਿਆਨ ਦੇਣਾ ਚਾਹੀਦਾ।